ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦੀ ਸਿਆਸਤ ਦੀ ਚੋਟੀ ਤੇ ਜਿਹੜੀਆਂ ਨਾ ਔਰਤਾਂ ਪਹੁੰਚੀਆਂ, ਜਿਨ੍ਹਾਂ ਨੇ ਤਾਕਤ ਹੰਢਾਈ ਆ, ਉਹ 'ਚੋਂ ਸਭ ਤੋਂ ਜਿਹੜਾ ਨਾਂ ਉੱਪਰ ਆਉਂਦਾ, ਉਹ ਪਾਕਿਸਤਾਨ ਵਾਲੀ ਬੀਬੀ ਜਿਹੜੀ ਸੀਗੀ, ਸਾਬਕਾ ਮੁੱਖ ਮੰਤਰੀ ਸਾਹਿਬ ਦੀ ਫਰੈਂਡ ਹੀ ਕਹਿ ਲਓ, ਕਿਉਂਕਿ ਉਹਨਾਂ ਨੇ ਪੱਤਰਕਾਰ ਸੰਮੇਲਨ 'ਚ ਕਿਹਾ ਸੀ ਵੀ ਮੇਰੀ ਫਰੈਂਡ ਆ, ਹੋਰ ਕਿਸੇ ਨੇ ਸਵਾਲ ਪੁੱਛਣਾ। ਉਸ ਤੋਂ ਬਾਅਦ ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ। ਜੋ ਸ਼ਰੇਆਮ ਕਹਿ ਤਾ ਅਗਲੇ ਨੇ ਵੀ ਹਾਂ, ਮੇਰੀ ਫਰੈਂਡ ਆ, ਗੱਲ ਮੁੱਕੀ, ਝਗੜਾ ਪਾਰ ਪਿਆ। ਉਹ ਜਿੰਨਾ ਚਿਰ ਮੁੱਖ ਮੰਤਰੀ ਰਹੇ, ਓਨਾ ਚਿਰ ਹੀ ਉਹ ਪੰਜਾਬ 'ਚ ਰਹੀ, ਚਾਰ ਸਵਾ ਚਾਰ ਸਾਲ। ਉਹਦੀ ਤਾਕਤ ਮੈਂ ਵੇਖੀ, ਮੈਂ ਦੋ ਢਾਈ ਸਾਲ ਉਦੋਂ ਸੀਐਮ ਸਿਕਿਉਰਿਟੀ ਰਿਹਾ। ਵੱਡੇ ਵੱਡੇ ਜਰਨੈਲ ਤੇ ਵੱਡੇ ਵੱਡੇ ਆਈਏਐਸ ਸੈਕਟਰੀ ਲੈਵਲ ਦੇ ਤੇ ਵੱਡੇ ਵੱਡੇ ਐਸਐਸਪੀ, ਡੀਆਈਜੀ ਐ ਲੰਮੇ ਪੈ ਜਾਂਦੇ ਉਹਦੇ ਗੋਡਿਆਂ 'ਚ। ਪਹਿਲੋਂ ਪਹਿਲੋਂ ਨਾ ਉਹ ਗੋਡੇ ਹੱਥ ਲਾਉਣ ਤੋਂ ਬਹੁਤ ਝੱਕ ਝੱਕਦੀ ਹੁੰਦੀ ਸੀ, ਕਿਉਂਕਿ ਪਾਕਿਸਤਾਨ 'ਚ, ਇਸਲਾਮੀ ਦੇਸ਼ਾਂ 'ਚ ਨਾ ਗੋਡੀ ਹੱਥ ਲਾਉਣ ਦਾ ਰਿਵਾਜ ਨਹੀਂ ਹੈਗਾ, ਇਹ ਹਿੰਦੂ ਸਿੱਖਾਂ 'ਚ ਹੀ ਆ। ਤੇ ਬਾਅਦ 'ਚ ਫਿਰ ਕਿਸੇ ਨੇ ਦੱਸਤਾ ਵੀ ਨਹੀਂ ਭਾਈ, ਇਹ ਸਾਡੇ ਇੱਜ਼ਤ ਮੰਨੀ ਜਾਂਦੀ ਵੀ ਤੁਸੀਂ ਨਾ ਝੱਕਿਆ ਕਰੋ ਗੋਡੀ ਹੱਥ ਲਵਾਉਣ ਤੋਂ। ਤੇ ਗੋਡੀ ਹੱਥ ਉਹਦੇ ਉਹਦੀ ਉਮਰ ਤੋਂ ਡਬਲ ਡਬਲ ਬੰਦੇ ਵੀ ਲਾਈ ਜਾਂਦੇ ਸੀਗੇ। ਉਹ ਆਪਣੇ ਉਹਦੇ ਸ਼ਾ- ਉਹਦੇ ਕਹਿਣ ਤੇ ਬਦਲੀਆਂ ਬਦਲੀਆਂ ਬਹੁਤ ਛੇਤੀ ਹੁੰਦੀਆਂ ਹੁੰਦੀਆਂ ਸੀ। ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਚਾਹੇ ਦੋ ਚਾਰ ਦਿਨ ਲੱਗ ਜਾਣ ਬਦਲੀ ਹੋਣ ਨੂੰ, ਪਰ ਉਹਦੇ ਕਹਿਣ ਤੇ ਦੋ ਮਿੰਟ ਵੀ ਨਹੀਂ ਲੱਗਦੇ ਹੁੰਦੇ। ਇੱਕ ਅੰਮ੍ਰਿਤਸਰ ਉਹਦਾ ਫੀਲਾ ਹੁੰਦਾ ਸੀਗਾ, ਚਲੋ ਨਾਂ ਕਾਹਨੂੰ ਲੈਣਾ ਹੁਣ। ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਸੀ ਨਾ, ਜਿਹਨੂੰ ਪਹਿਲਾਂ ਐਸਐਸਪੀ ਮਜੀਠਾ ਕਹਿੰਦੇ ਹੁੰਦੇ ਸੀ, ਉਹ ਉਹਦੇ ਕਹਿਣ ਤੇ ਲੱਗਦਾ ਹੁੰਦਾ ਸੀ। ਇਹ ਪੱਕੀ ਪੋਸਟ ਨੂੰ ਦਿੱਤੀ ਵੀ ਇਹ ਭਾਈ ਇੱਕ ਐਸਐਸਪੀ ਤੂੰ ਲਵਾ। ਉਹਨਾਂ ਜਦੋਂ ਇੰਡੀਆ ਆਉਂਦੀ ਸੀ ਜਾਂ ਜਾਂ ਆਪਣੇ ਪਾ- ਅਹ ਸਿੱਖ ਸ਼ਰਧਾਲੂ, ਹਿੰਦੂ ਸ਼ਰਧਾਲੂ ਜਾਂਦੇ ਆ ਪਾਕਿਸਤਾਨ 'ਚ, ਤੇ ਉਹ ਉਹਨਾਂ ਨੂੰ ਦੱਸਣਾ ਪੈਂਦਾ ਕਿ ਅਸੀਂ ਫਲਾਣੀ ਫਲਾਣੀ ਥਾਂ ਤੇ ਜਾਵਾਂਗੇ, ਜਿਵੇਂ ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ ਦੇ ਸਥਾਨ ਆ। ਉਹ ਤੋਂ ਇਲਾਵਾ ਉਹ ਕਿਤੇ ਨਹੀਂ ਜਾਣਾ ਜਾ ਜਾ ਸਕਦੇ। ਜੇ ਕਿਸੇ ਨੇ ਆਪਣਾ ਪਿੰਡ ਪੁਰਾਣਾ ਵੇਖਣਾ ਹੋਵੇ ਤੇ ਬੜੀ ਔਖੀ ਆਗਿਆ ਮਿਲਦੀ ਹੈ। ਇਸ ਤਰ੍ਹਾਂ ਹੀ ਇਹਦਾ ਵੀ ਜਿਹੜਾ ਵੀਜ਼ਾ ਸੀ, ਉਹ ਅਹ, ਸ਼ਾਇਦ ਪੰਜਾਬ ਦਾ ਨਹੀਂ ਸੀਗਾ, ਚੰਡੀਗੜ੍ਹ ਦੇ, ਬਾਕੀ ਦਿੱਲੀ ਜਾਂਦੀ ਹੁੰਦੀ ਸੀ ਨਾਲ ਸੀਐਮ ਸਾਹਿਬ ਦੇ, ਤੇ ਚੰਡੀਗੜ੍ਹ ਰਹਿੰਦੀ ਜ਼ਿਆਦਾ। ਉਹ ਮੈਂ ਇੱਕ ਡਿਊਟੀ ਤੇ ਬੈਠਾ ਤੇ ਇੱਕ ਵੈਰੀਫਿਕੇਸ਼ਨ ਕਰਨ ਵਾਸਤੇ ਆ ਗਿਆ ਜੀ ਰਿਹਾਇਸ਼ ਦੀ। ਚੰਡੀਗੜ੍ਹ ਦਾ ਐਸਆਈ ਸੀਗਾ, ਉਹਨਾਂ ਦਾ ਜਿਹੜਾ ਦਫ਼ਤਰ ਹੋਣਾ ਵੀਜ਼ੇ, ਪਾਸਪੋਰਟ ਵਗੈਰਾ, ਇਮੀਗ੍ਰੇਸ਼ਨ ਨਾਲ ਡੀਲ ਕਰਦਾ ਸੀ। ਚਲੋ ਮੇਰੇ ਕੋਲ ਆ ਕੇ ਬਹਿ ਗਿਆ ਫਿਰ ਕਮਰੇ 'ਚ। ਮੈਨੂੰ ਕਹਿੰਦਾ ਜਿੱਦਾਂ ਅਹ, ਮੁੱਖ ਮੰਤਰੀ ਸਾਹਿਬ ਨੇ ਇਹਦੀ ਅ, ਪ- ਪਾਈ ਆ, ਮਤਲਬ ਵੀ ਗਰੰਟੀ ਪਾਈ ਆ ਵੀ ਇਹਨੇ ਮੇਰੇ ਘਰ ਰਹਿਣਾ ਵਾ ਤੇ ਅਸੀਂ ਉਹਨਾਂ ਦੇ ਕੁਝ ਡਾਕੂਮੈਂਟਾਂ ਤੇ ਸਾਈਨ ਕਰਾਉਣੇ ਆ। ਅੱਛਾ, ਮੈਂ ਅੰਦਰ ਜਿਹੜਾ ਚੀਫ ਸਿਕਿਉਰਿਟੀ ਅਫਸਰ ਸੀਗਾ, ਉਹਦਾ ਨਾਮ ਸਭ ਨੂੰ ਪਤਾ ਹੀ ਆ। ਮੈਂ ਉਹਨੂੰ ਦੱਸਿਆ, ਮੈਂ ਕਿਹਾ, ਸਰ, ਇੱਦਾਂ ਉਹ ਬੰਦਾ ਆਇਆ ਤੇ ਉਹ ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦਾ, ਉਹ ਕਹਿੰਦਾ ਵੀ ਮੈਂ ਦਸਤਖਤ ਕਰਾਉਣੇ ਕੁਛ ਮੈਡਮ ਜਿਹੜੇ ਹੈਗੇ ਨੇ ਇਹਨਾਂ ਦੇ ਸੰਬੰਧੀ। "ਅਰੇ Balraj, ਆਪ ਹੀ ਕਰ ਦੋ।" ਮੈਂ ਕਿਹਾ, ਮੈਂ ਕਰ ਦਿੰਦਾ। ਮੈਂ ਉਹਨੂੰ ਕਿਹਾ, ਮੈਂ ਲਿਆ ਰੱਖ ਤੇ ਸਾਈਨ ਕਰਨੇ ਆ। ਉਹ ਆਂਹਦਾ, "ਮਹਾਰਾਜ, ਤੁਸੀਂ ਕਮਾਲ ਕਰੀ ਜਾਂਦੇ ਸਰ।" ਆਂਹਦਾ, "ਸੀਐਮ ਸਾਹਿਬ ਦੇ ਆ ਇਹ ਗਰੰਟੀ ਕਾਰਡ, ਤੁਸੀਂ ਨਹੀਂ ਕਰ ਸਕਦੇ। ਜੇ ਕੱਲ੍ਹ ਨੂੰ ਪੰਗਾ ਪੈ ਗਿਆ ਤਾਂ ਭੁਗਤ ਲੋਗੇ?"
ਉਹ ਪੂਰਾ ਸਟੱਲੀ ਸੀਗਾ, ਸਵਾਦ ਲਵੇ ਇਸ ਗੱਲ ਦਾ ਪੂਰਾ ਉਹ। ਮੈਂ ਕਿਹਾ ਯਾਰ ਗੱਲ ਤੇ ਵੀ ਠੀਕ ਹੈ। ਮੈਂ ਫਿਰ ਫੋਨ ਲਾਇਆ, ਮੈਂ ਸਰ ਇਹ ਨਹੀਂ ਮੰਨਦਾ ਜੀ। ਕਹਿੰਦਾ ਫਿਰ ਮੇਰੇ ਪਾਸ ਭੇਜ ਦਿਓ। ਮੈਂ ਕਿਹਾ ਠੀਕ ਹੈ ਜੀ। ਉਹ ਫਿਰ ਅੰਦਰ ਗਿਆ, ਪਤਾ ਨਹੀਂ ਅੰਦਰ ਹੁਣ ਚੀਫ ਸਿਕਿਉਰਿਟੀ ਅਫਸਰ ਨੇ ਸਾਈਨ ਕੀਤੇ ਕਿ ਸੀਐਮ ਸਾਹਿਬ ਨੇ ਕੀਤੇ। ਮਤਲਬ ਮੇਰੇ ਗੱਲ ਹੋਰ ਹੀ ਪੰਗਾ ਪੈ ਚੱਲਿਆ ਸੀਗਾ। ਉਹ ਮੈਨੂੰ ਕਹਿੰਦੇ ਤੂੰ ਸਾਈਨ ਕਰ ਦੇ। ਉਹ ਕਹਿੰਦੇ ਤੁਸੀਂ ਸਾਰੇ ਐਸਪੀ ਜੇ, ਮੁੱਖ ਮੰਤਰੀ ਲੈਵਲ ਦੀ ਗੱਲ ਆ ਇਹ, ਹੋਮ ਹੋਮ ਦਿੱਲੀ ਹੋਮ 'ਚ ਜਾਣੇ ਕਾਗਜ਼। ਚਲੋ ਉਦੋਂ ਕੰਮ ਸੈੱਟ ਹੋਇਆ। ਵੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you.